ਹੋ ਗਈ।
ਆ ਲੈਣ ਦੇ ਵਿੱਚ ਬੰਦੇ, ਜੁੜ ਲੈਣ ਦੇ, ਚੱਲ ਚੱਲਣ ਦੇ।
ਵੇਖੋ ਜੀ ਭਾਈ ਸਾਹਿਬ, ਸਾਡੇ ਸਕੂਲ ਦੇ ਬੱਚਿਆਂ ਦੇ ਜਿਹੜੇ ਆ ਇਮਤਿਹਾਨ, ਉਹ ਨੈੱਟ ਤੇ ਆ ਰਹੇ ਆ। ਸਾਡੀਆਂ ਜਿਹੜੇ ਬੈਂਕ ਦੇ ਖਾਤੇ, ਉਹ ਨੈੱਟ ਤੇ ਆ। ਸਾਡੀਆਂ ਜ਼ਮੀਨਾਂ ਨੈੱਟ ਤੇ ਹੋ ਗਈਆਂ। ਸਾਡੀਆਂ ਜਿਹੜੀਆਂ ਵੋਟਾਂ ਵਾ, ਇਹ ਵੀ ਨੈੱਟ ਤੇ ਹੋਣੀਆਂ ਚਾਹੀਦੀਆਂ ਸੀ ਕਿ 1,20,000 ਕਰੋੜ ਰੁਪਈਆ ਪਬਲਿਕ ਦੇ ਸਿਰ ਤੇ ਖਰਚਾ ਵਾ। ਇਹ ਸਾਡਾ ਐਜੂਕੇਸ਼ਨ ਤੇ ਵੀ ਲੱਗ ਸਕਦਾ ਵਾ, ਸਾਡੇ ਬੱਚੇ ਪੜ੍ਹ ਸਕਦੇ ਆ। 1,20,000 ਕਰੋੜ ਤੋਂ ਅਸੀਂ ਅਰਬਾਂ ਖਰਬਾਂ ਰੁਪਈਆਂ 'ਚ ਪਹੁੰਚ ਸਕਦੇ ਹਾਂ, ਜੇ ਇਹ ਪੈਸਾ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਲੱਗ ਜਾਂਦਾ ਜਾਂ ਡਾਕਟਰੀ ਤੇ ਲੱਗਦਾ। ਸਾਡੇ ਜਿਹੜੇ ਬੁਢੇਪੇ ਦੇ ਬਜ਼ੁਰਗ ਆ, ਉਹਨਾਂ ਨੂੰ ਦਵਾਈਆਂ ਮਿਲ ਜਾਂਦੀਆਂ, ਕਿੰਨਾ ਫਾਇਦਾ ਹੋਣਾ ਹੈ। ਇਹ ਸਾਰੇ ਵੀਰ ਮੇਰੇ ਦੇ ਅਗਾੜੀ ਬੇਨਤੀ ਆ ਕਿ ਇਹ ਸਾਰਾ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਚੀਜ਼ ਨੂੰ ਜਾਗਰੂਕ ਕਰੋ ਕਿ ਇਹ ਜਿਹੜੀਆਂ ਵੋਟਾਂ ਸਾਡੀਆਂ ਨੈੱਟ ਤੇ ਹੋ ਜਾਣ, ਸਾਡੇ ਤੇ ਇੰਨਾ ਬੋਝ ਨਾ ਪਾਇਆ ਜਾਵੇ। ਤੇ ਸਾਰੇ ਸਭ ਵੀਰ ਭਰਾਵਾਂ ਦੇ ਅਗਾੜੀ ਬੇਨਤੀ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਦੋਂ ਵੱਧ ਤੇ ਅਸੀਂ ਕੁਝ ਬੋਲ ਨਹੀਂ ਸਕਦੇ। ਤੇ ਇਹ ਇੰਨਾ ਹੀ ਤੁਸੀਂ ਜੇ ਸਾਰੇ ਵੀਰ ਭਰਾ ਇਹਨੂੰ ਕਰੋਗੇ ਅਗਾੜੀ ਫੈਲੋ ਤੇ ਕਿਸੇ ਦੇ ਤੇ ਕਿਸੇ ਦੇ ਦਿਮਾਗ 'ਚ ਇਹ ਆਈਡੀਆ ਆਊਗਾ, ਕੋਈ ਨਾ ਕੋਈ ਸੋਚੂਗਾ ਕਿ ਇਹ ਜਿਹੜਾ ਗਲਤ ਵਾ ਵੋਟਾਂ ਦਾ।